ਬਠਿੰਡਾ ਹਸਪਤਾਲ ਦੇ ਵਿੱਚ ਥੈਲੇਸੀਮਿਕ ਬੱਚਿਆਂ ਨੂੰ H I we positive ਖੂਨ ਚੜਾਉਣ ਦਾ ਮਾਮਲਾ ਹੁਣ highcourt ਪਹੁੰਚ ਚੁੱਕਿਆ ਹੈ। highcourt ਨੇ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਨੂੰ ਮਾਮਲੇ ਦੇ ਵਿੱਚ ਪੱਚੀ ਜਨਵਰੀ ਦੇ ਲਈ ਨੋਟਿਸ ਜਾਰੀ ਕੀਤਾ ਹੈ। ਇਨਸਾਫ ਦੇ ਲਈ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀ ਨੇ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਸੀ। ਤੁਹਾਨੂੰ ਦੱਸ ਤੁਹਾਨੂੰ ਦੱਸ ਦਈਏ ਕਿ highcourt ਨੇ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਨੂੰ ਮਾਮਲੇ ਦੇ ਵਿੱਚ ਪੱਚੀ ਜਨਵਰੀ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਹੈ। ਬਠਿੰਡਾ ਸਿਵਲ ਹਸਪਤਾਲ ਦੇ ਬਲੱਡ ਬੈਂਕ ਦੇ ਵਿੱਚ ਬੱਚਿਆਂ ਨੂੰ ਐਚ I we positive ਖੂਨ ਚੜਾਇਆ ਗਿਆ ਸੀ, ਜਿਸ ਕਾਰਨ ਇਹ ਮਾਮਲਾ ਭਖਦਾ ਜਾ ਰਿਹਾ ਹੈ। ਪੀੜਿਤ ਬੱਚਿਆਂ ਨੂੰ ਢੁਕਵਾਂ ਮੁਆਵਜ਼ਾ ਦਿਵਾਉਣ ਅਤੇ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਦੀ ਮੰਗ ਰੱਖੀ ਗਈ ਹੈ। ਸੋ ਇਸੇ ਖਬਰ ਤੇ ਸਾਡੇ ਸਹਿਯੋਗੀ ਜੁਗਨੂ ਸ਼ਰਮਾ ਬਣ ਬਣ ਚੁੱਕੇ ਨੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਜੁਗਨੂ, ਹੁਣ ਕਹਿ ਸਕਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਨਸਾਫ ਮਿਲੇਗਾ, ਕਿਉਂਕਿ ਇਹ ਬਹੁਤ ਹੀ ਵੱਡੀ ਤੇ ਇੱਕ ਤਰਸਯੋਗ ਗੱਲ ਹੈ, ਬਹੁਤ ਹੀ ਚਿੰਤਾ ਦੀ ਗੱਲ ਹੈ ਕਿ ਐਚ I we positive ਖੂਨ ਚੜਾਉਣਾ। ਚਾਹੁੰਦੇ ਹਾਂ ਅਸੀਂ ਤੇ ਨਾਲੇ ਪੂਰੇ ਲੋਕ ਵੀ ਕਿ ਜਲ ਇਹੋ ਜਿਹਾ ਮਾਮਲਾ ਫਿਰ ਤੋਂ ਦੁਬਾਰਾ ਸਾਹਮਣੇ ਨਾ ਦੇਖਣ ਨੂੰ ਮਿਲੇ।
ਬਿਲਕੁਲ, ਦੇਖੋ ਕਮਲਪ੍ਰੀਤ, ਇਹ ਲੋੜ ਵੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋ ਸਕੇ, ਤਾਂ ਕਿ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਗਲਤੀ ਜਾਂ ਫਿਰ ਕਹਿ ਦਈਏ ਕਿ ਨਲਾਇਕੀ ਸਾਹਮਣੇ ਨਾ ਆਵੇ। ਤੇ ਅੱਜ ਜਿਹੜੀ ਇੱਕ ਵੱਡੀ ਕਾਰਵਾਈ ਹੋਰ ਦੇਖਣ ਨੂੰ ਮਿਲੀ ਹੈ ਕਿ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਵੱਲੋਂ ਜਿਹੜਾ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿੱਥੇ ਐਡੀਸ਼ਨਲ ਸੈਕਟਰੀ ਨੇ ਡਾਕਟਰ ਮਨਦੀਪ ਮਿੱਤਲ ਜੀ, ਉਹਨਾਂ ਨੇ ਤਮਾਮ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਹੁਣ ਇੱਕ ਜਿਹੜੀ ਜਨ ਯਾਚਿਕਾ ਮਾਨਯੋਗ ਪੰਜਾਬ ਐਂਡ ਹਰਿਆਣਾ highcourt ਦੇ ਵਿੱਚ ਦਾਖਲ ਕੀਤੀ ਗਈ ਹੈ ਤੇ ਜਿਹੜਾ ਮਾਨਯੋਗ highcourt ਵੱਲੋਂ ਪੱਚੀ ਤਰੀਕ ਵਾਸਤੇ ਜਿਹੜਾ ਪੰਜਾਬ ਸਰਕਾਰ ਅਤੇ ਹੈਲਥ ਡਿਪਾਰਟਮੈਂਟ ਨੂੰ ਨੋਟਿਸ ਵੀ ਜਾਰੀ ਕੀਤਾ ਗਿਆ, ਤਮਾਮ ਜਿਹੜੀ ਜਾਣਕਾਰੀ ਵੀ ਮੰਗੀ ਗਈ ਹੈ ਅਤੇ ਇਹ ਸਾਰਾ ਕੁਝ ਹੈ ਜਿਹੜਾ ਜਿਹੜੇ ਪੀੜਤ ਪਰਿਵਾਰ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਇਸ ਦੇ ਦੋਸ਼ੀ ਨੇ ਉਹਨਾਂ ਨੂੰ ਜਿਹੜੀ ਸਖਤ ਕਾਰਵਾਈ ਉਹਨਾਂ ਤੇ ਹੋ ਸਕੇ। ਜੀ ਕਮਲਪ੍ਰੀਤ।
ਜੀ ਜੁਗਨੂ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਲਈ। ਸੋ ਬਠਿੰਡਾ ਹਸਪਤਾਲ ਦੇ ਵਿੱਚ ਥੈਲੇਸੀਮਿਕ ਬੱਚਿਆਂ ਨੂੰ ਐਚ I ਵੀ ਖੂਨ ਚੜਾਉਣ ਦਾ ਮਾਮਲਾ ਭਖਿਆ ਹੋਇਆ। highcourt ਨੇ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਨੂੰ ਮਾਮਲੇ ਦੇ ਵਿੱਚ ਪੱਚੀ ਜਨਵਰੀ ਲਈ ਨੋਟਿਸ ਜਾਰੀ ਕਰ ਦਿੱਤਾ ਹੈ।
ਮਾਨਯੋਗ ਡਾਕਟਰ ਐਸ ਮੁਰਲੀਧਰ ਜੀ, ਜੋ ਸਾਡੇ ਐਗਜ਼ੈਕਟਿਵ ਚੇਅਰਮੈਨ ਹਨ, ਉਹਨਾਂ ਸਾਹਮਣੇ ਰੱਖਿਆ ਗਿਆ ਤਾਂ ਉਹਨਾਂ ਨੇ ਫੌਰੀ ਤੌਰ ਤੇ ਇਹ ਹੁਕਮ ਦਿੱਤਾ ਕਿ ਇਹਦੇ ਵਾਸਤੇ ਇੱਕ ਜਨਹਿਤ ਯਾਚਿਕਾ ਮਾਨਯੋਗ ਪੰਜਾਬ ਐਂਡ ਹਰਿਆਣਾ highcourt ਵਿੱਚ ਫਾਈਲ ਕੀਤੀ ਜਾਵੇ, ਤਾਂ ਕਿ ਇਹਨਾਂ ਬੱਚਿਆਂ ਨੂੰ ਰੀਹੈਬਿਲਿਟੇਸ਼ਨ ਕਰਵਾ ਸਕੀਏ, ਇਹਨਾਂ ਨੂੰ ਬਣਦਾ ਹੋਇਆ ਉਚਿਤ ਮੁਆਵਜ਼ਾ ਮਿਲ ਸਕੇ, ਤਾਂ ਕਿ ਇਹ ਕੋਈ ਚੰਗੀ ਜ਼ਿੰਦਗੀ ਜੀ ਸਕਣ। ਇਸੇ ਵਿੱਚ ਸਾਡੇ ਰਿਕੁਐਸਟ ਤੇ ਸ਼੍ਰੀ ਅਕਸ਼ੇ ਭਾਨ ਜੀ, ਜੋ ਸੀਨੀਅਰ ਐਡਵੋਕੇਟ ਹਨ ਮਾਨਯੋਗ highcourt ਵਿੱਚ, ਉਹਨਾਂ ਨੇ ਮੁਫਤ ਪਬਲਿਕ ਇੰਟਰਸਟ ਦੇ ਵਿੱਚ ਇਹ ਯਾਚਿਕਾ ਦਾਇਰ ਕੀਤੀ। ਮਾਨਯੋਗ highcourt ਨੇ ਇਹਦੇ ਵਿੱਚ ਪੱਚੀ ਜਨਵਰੀ ਵਾਸਤੇ ਨੋਟਿਸ ਜਾਰੀ ਕੀਤਾ ਹੈ। ਜਿਹੜੀਆਂ ਵੀ ਹਜੇ ਤੱਕ ਸਾਨੂੰ ਜਾਂ ਮੀਡੀਆ ਰਾਹੀਂ ਸਾਨੂੰ ਰਿਪੋਰਟਸ ਮਿਲੀਆਂ ਹਨ, ਉਹਨਾਂ ਵਿੱਚ ਇਹੀ ਪਤਾ ਲੱਗਿਆ ਹੈ ਕਿ ਤਿੰਨ ਚਾਰ ਬੱਚੇ ਹੈ ਜੋ ਜਿਨ੍ਹਾਂ ਦੀ ਸ਼ਨਾਖਤ ਹੋ ਚੁੱਕੀ ਹੈ, ਜਿਨ੍ਹਾਂ ਨੂੰ ਐਚ I we positive blood ਚੜਿਆ ਸੀ।